ਗੋਲੂ ਕਾ ਮੋੜ ਪਿੰਡੀ ਦੇ ਵਿਚਾਲੇ ਬਜਾਜ ਢਾਬੇ ਦੇ ਲਾਗੇ ਇੱਕ ਹੁਣੇ ਹੀ ਐਕਸੀਡੈਂਟ ਹੋਇਆ ਤੇ ਇਸ ਐਕਸੀਡੈਂਟ ਦੇ ਦੌਰਾਨ ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ। ਬਲਵਿੰਦਰ ਨਾਮੀ ਨੌਜਵਾਨ ਦੱਸਿਆ ਜਾ ਰਿਹਾ, ਪਿੰਡ ਗੋਲੂ ਕਾ ਮੋੜ ਅੱਡੇ ਤੇ ਟਿੱਕੀਆਂ ਲਗਾਉਣ ਦਾ ਕੰਮ ਕਰਦਾ ਸੀ। ਹਾਦਸਾ ਇੰਨਾ ਮਾੜਾ ਹੋਇਆ ਕਿ ਨੌਜਵਾਨ ਜਿਹੜਾ ਹੈ, ਪੂਰਾ ਸਰੀਰ ਚਕਨਾਚੂਰ ਹੋ ਚੁੱਕਿਆ ਹੈ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹੈਗੇ ਆ। ਗੋਲੂ ਕਾ ਮੋੜ ਤੇ ਟਿੱਕੀਆਂ ਦੀ ਰੇਹੜੀ ਦਾ ਕੰਮ ਕਰਦਾ ਸੀ ਤੇ ਇਹ ਹਾਦਸਾ ਵਾਪਰਿਆ ਹੈਗਾ। ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਕਿਵੇਂ ਘਟਨਾ ਵਾਪਰੀ ਹੈਗੀ ਆ, ਪੂਰੀ ਜਾਣਕਾਰੀ ਜਿਹੜੀ ਉਹ ਵੀ ਹਾਸਲ ਕਰ ਲੈਂਦੇ ਹੈਗੇ ਆ। ਪਿੰਡ ਸੈਦੇ ਕੇ ਮੋਹਨ ਦਾ ਨੌਜਵਾਨ ਹੈ ਤੇ ਗੋਲੂ ਕਾ ਮੋੜ ਤੇ ਕੰਮ ਕਰਦਾ ਹੈ। ਗੱਲਬਾਤ ਬਾਈ ਜੀ, ਕਿੱਦਾਂ ਹੋਇਆ ਸਾਰਾ ਇਹ ਜੀ?
ਇਹ ਕੋਈ ਟਰਾਲੇ ਦਾ ਨਾਮ ਲੈਂਦੇ ਜੀ। ਇਹ ਮੋਟਰਸਾਈਕਲ ਤੇ ਸਨ, ਇਧਰ ਗੁਰੂ ਸਾਹਿਬ ਤੋਂ ਆ ਰਹੇ ਸੀ, ਇਧਰ ਆਪਣੇ ਜਾ ਰਹੇ ਸੀ ਫਿਰੋਜ਼ਪੁਰ ਵਾਲੇ ਪਾਸੇ।
ਹਾਂਜੀ।
ਤੇ ਟਰਾਲੇ ਦਾ ਘੋੜਾ ਟਰਾਲੇ ਦੇ ਨਾਲ ਲੱਗਿਆ।
ਟਰਾਲੇ ਨਾਲ ਘਟਨਾ ਹੋਈ ਹੈ। ਟਰਾਲੇ ਵਾਲਾ ਫਰਾਰ ਹੋ ਗਿਆ ਜਾਂ ਕਿੱਦਾਂ?
ਇੱਕ ਤਾਂ ਇੱਥੋਂ ਚਲਾ ਗਿਆ, ਅੱਗੇ ਬੰਦੇ ਗਏ ਸੀ ਮਗਰ।
ਅੱਛਾ ਜੀ।
ਤੇ ਦੇਖਦੇ ਆ ਹੁਣ ਕੀ ਪਕੜਿਆ ਗਿਆ ਕਿ ਨਹੀਂ ਪਕੜਿਆ।
ਕੋਈ ਹੋਇਆ?
ਪਤਾ ਲੱਗਿਆ ਟਰਾਲਾ ਕਿੱਥੋਂ ਦਾ ਸੀਗਾ ਜੀ?
ਨਹੀਂ, ਅਜੇ ਨਹੀਂ, ਉਧਰ ਦਾ ਅਸੀਂ ਤਾਂ ਫਿਰ ਇੱਥੇ ਹੀ ਆ ਗਏ ਨਾ, ਤਾਂ ਕਰਕੇ ਉਹ ਜੀ ਕਰ।
ਇਹ ਬਿਲਕੁਲ ਕਿਨਾਰੇ ਜਾ ਰਹੇ ਸੀਗੇ?
ਇਹ ਤਾਂ ਹੁਣ ਬਾਈਕ ਤੇ ਸੀ।
ਬਾਈਕ ਕਿੱਥੇ ਸੀਗੇ?
ਹਾਂ, ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ, ਲੋਕ ਪਰਿਵਾਰਕ ਮੈਂਬਰ ਵਰਲਾਪ ਵੀ ਕਰ ਰਹੇ ਆ। ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਲਾਈਵ ਸਾਂਝੇ ਕਰ ਰਹੇ ਹੈਗੇ ਆ। ਗੋਲੂ ਕਾ ਪਿੰਡੀ ਦੇ ਵਿਚਾਲੇ, ਬਿਲਕੁਲ ਪਿੰਡੀ ਦੇ ਲਾਗੇ ਐਕਸੀਡੈਂਟ ਵਾਪਰਿਆ। ਮੋਟਰਸਾਈਕਲ ਸਵਾਰ ਨੂੰ ਇੱਕ ਟਰਾਲਾ ਚਾਲਕ ਨੇ ਕੁਚਲ ਦਿੱਤਾ ਤੇ ਟਰਾਲੇ ਵਾਲਾ ਮੌਕੇ ਤੇ ਫਰਾਰ ਹੋ ਗਿਆ। ਗੱਲਬਾਤ ਕਰ ਲੈਂਦੇ ਹੈਗੇ ਆ, ਇੱਥੇ ਹੋਰ ਵੀ ਨੌਜਵਾਨ ਨੇ। ਫੜਿਆ ਗਿਆ ਜਾਂ ਨਹੀਂ ਫੜਿਆ ਗਿਆ? ਟਰਾਲੇ ਵਾਲਾ ਦਾ ਕੋਈ ਪਤਾ ਲੱਗਿਆ?
ਟਰਾਲੇ ਵਾਲਾ
ਅੱਗੇ ਆਇਓ।
ਹਾਂਜੀ,
ਉੱਧਰ ਟੰਡੀ ਖੜਾ ਹੈ ਟਰਾਲਾ ਤਾਂ।
ਗੁੱਡਾ ਡੰਡੀ ਰੋਕ ਲਿਆ ਉਹਨੇ ਕਿ ਫੜਿਆ ਮਗਰ ਜਾ ਕੇ?
ਹਾਂਜੀ ਹਾਂਜੀ, ਮਗਰ ਜਾ ਕੇ ਫੜਿਆ ਜੀ।
ਅੱਛਾ, ਫੜਿਆ।
ਉਹ ਫਰਾਰ ਤਾਂ ਨਹੀਂ?
ਮੈਂ ਹੀ ਗੱਡੀ ਲਾਈ ਸੀ ਪਿੱਛੇ ਜੀ।
ਤੁਸੀਂ ਲਾਈ ਸੀ। ਕਿਵੇਂ ਸਰਪੰਚ ਸਾਹਿਬ ਇਹ ਘਟਨਾ ਵਾਪਰੀ ਸੀ?
ਸਾਨੂੰ ਤਾਂ ਜੀ, ਅਸੀਂ ਤਾਂ ਪਿੱਛੇ ਹੈਗੇ ਸੀ, ਸਾਨੂੰ ਪਤਾ ਲੱਗਿਆ ਵੀ ਇੱਥੇ ਰੌਲਾ ਜਿਹਾ ਪਿਆ ਵੀ ਐਕਸੀਡੈਂਟ ਹੋ ਗਿਆ, ਮੁੰਡਾ ਮੁੱਕ ਗਿਆ।
ਜੀ।
ਤੇ ਸਾਨੂੰ ਕਿਹਾ ਨਾ ਇੱਥੇ ਬੰਦੇ ਖੜੇ ਸੀ ਵੀ ਗੱਡੀ ਪਿੱਛੇ ਲਾਓ, ਟਰਾਲਾ ਫੜੋ ਤੁਸੀਂ। ਅਸੀਂ ਪਿੱਛੇ ਗੱਡੀ ਲਾਈ, ਉੱਧਰ ਟੰਨੀ ਜਾ ਕੇ ਗੱਡੀ ਅੱਗੇ ਤੇ ਰੋਕੀ ਹੈ।
ਡਰਾਈਵਰ ਛੱਡ ਕੇ ਭੱਜ ਗਿਆ ਕਿ ਫਰਾਰ?
ਨਹੀਂ ਨਹੀਂ, ਡਰਾਈਵਰ ਵੀ ਫੜਿਆ ਗਿਆ।
ਕਿੱਥੋਂ ਦਾ ਹੈ ਜੀ?
ਫੜਿਆ ਗਿਆ।
ਡਰਾਈਵਰ ਦਾ ਨਹੀਂ ਪਤਾ ਵੀ ਮੁਲਾਜ਼ਮ ਲੈ ਗਏ ਨੇ।
ਟਰਾਲਾ ਕਿੱਥੋਂ ਦਾ ਹੈ?
ਟਰਾਲੇ ਦਾ ਵੀ ਨਹੀਂ ਪਤਾ ਜੀ।
ਤੇ ਨੌਜਵਾਨ ਕਿੱਥੋਂ ਦਾ ਜਿਹਦੀ ਡੈਥ ਹੋਈ ਹੈ?
ਇਹ ਮੋਹਨ ਕੇ ਸੈਦੇ ਕੇ ਮੋਹਨ।
ਸੈਦੇ ਕੇ ਮੋਹਨ।
ਨਾਲੇ ਕਹਿੰਦੇ ਬਲਵਿੰਦਰ ਹੈ।
ਹਾਂਜੀ, ਸੈਦੇ ਮੋਹਨ ਕੇ, ਸੈਦੇ ਕੇ ਮੋਹਨ।
ਬਲਵਿੰਦਰ ਹੀ ਨੇ।
ਬਲਵਿੰਦਰ ਕੌਰ।
ਹਾਂਜੀ ਜੀ, ਬਲਵਿੰਦਰ ਜੀ ਗੋਲੂ ਕੇ ਟਿੱਕੀਆਂ ਦਾ ਕੰਮ ਕਰਦੇ ਨੇ।
ਇਹ ਟਿੱਕੀਆਂ।
ਹਾਂਜੀ, ਉਹੀ ਨੇ ਗੋਲੂ ਕੇ ਜੋ ਟਿੱਕੀਆਂ ਦਾ ਕੰਮ ਕਰਦੇ ਨੇ।
ਹਾਂਜੀ, ਇਹ ਹਾਦਸਾ ਹੋਇਆ ਕਿਵੇਂ?
ਹੋਇਆ ਜੀ ਬਸ ਮੌਕੇ ਤੇ ਜਿਹੜੇ ਮੌਜੂਦ ਸੀ ਉਹਨਾਂ ਕਹਿਣ ਤਾਂ ਕੋਈ ਇੱਧਰ ਗੋਲੂ ਕੇ ਸਾਈਡ ਤੋਂ ਆ ਰਹੇ ਸੀ, ਫਿਰੋਜ਼ਪੁਰ ਨੂੰ ਜਾ ਰਹੇ ਸੀਗੇ ਤੇ ਪਿੱਛੋਂ ਟਰਾਲਾ ਉਹਨਾਂ ਦੇ ਨਾਲ ਲੜਿਆ ਤੇ ਉਵੇਂ ਮਤਲਬ ਸਿਰ ਉਹਨਾਂ ਦਾ ਕ੍ਰੈਸ਼ ਹੋ ਗਿਆ ਪੂਰੀ ਤਰ੍ਹਾਂ, ਪਛਾਣ ਪਾਣਾ ਵੀ ਮੁਸ਼ਕਲ ਹੋ ਪਾ ਰਿਹਾ ਤੇ ਉਸ ਤਰ੍ਹਾਂ ਮੌਕੇ ਤੇ ਔਨ the spot death ਹੋ ਗਈ।
ਬਿਲਕੁਲ ਜੀ, ਮੌਕੇ ਤੇ ਜਿਹੜੀ ਉਹ ਡੈਥ ਹੋਈ ਦੱਸੀ ਜਾ ਰਹੀ ਹੈ। ਜਿਵੇਂ ਟਰਾਲੇ ਦੇ ਨਾਲ ਟੱਕਰ ਹੁੰਦੀ ਹੈ ਤੇ ਉਸ ਤੋਂ ਬਾਅਦ ਸਿਰ ਜਿਹੜਾ ਹੈ ਉਸ ਨੌਜਵਾਨ ਦਾ ਫਟ ਜਾਂਦਾ ਹੈ ਤੇ ਮੌਕੇ ਤੇ ਮੌਤ ਹੋ ਜਾਂਦੀ ਹੈ। ਪਛਾਣ ਵੀ ਨਹੀਂ ਹੁੰਦੀ, ਪਰ ਫਿਰ ਵੀ ਲੋਕਾਂ ਨੇ ਪਛਾਣ ਕਰ ਰਹੀ ਹੈ। ਪਿੰਡ ਗੋਲੂ ਕਾ ਮੋੜ ਟਿੱਕੀਆਂ ਲਗਾਉਣ ਦਾ ਕੰਮ ਕਰਦਾ ਸੀ ਤੇ ਇਸ ਨੌਜਵਾਨ ਦੀ ਟਿੱਕੀ ਜਿਹੜੀ ਆ ਪੂਰੇ ਇਲਾਕੇ ਦੇ ਵਿੱਚ ਮਸ਼ਹੂਰ ਸੀ। ਹੁਣ ਬਲਵਿੰਦਰ ਦੇ ਹੱਥਾਂ ਦੀ ਟਿੱਕੀ ਵਾਲਾ ਮਠਾਸ ਨਹੀਂ ਮਿਲੇਗਾ ਕਿਉਂਕਿ ਬਲਵਿੰਦਰ।
ਫੜੇ ਗਏ ਨੇ ਬੰਦੇ, ਲੱਖੋ ਕੇ ਗਏ ਥਾਣੇ।
ਹਾਂਜੀ,
ਗੱਡੀ ਫੜੀ ਗਈ ਹੈ, ਲੱਖੋ ਕੇ ਥਾਣੇ ਲੈ ਗਏ।
ਲੱਖੋ ਕੇ ਥਾਣੇ ਲੱਗਾ, ਫੜੀ ਗਈ ਗੱਡੀ।
ਗੱਡੀ ਕਿੱਥੋਂ ਦੀ ਹੈ ਜੀ?
ਆ ਫੜੀ, ਇਹ ਪਤਾ ਨਹੀਂ ਲੱਗਿਆ ਜੀ, ਤੇ ਬਾਕੀ ਮਗਰ ਬੰਦੇ ਗਏ ਸੀ, ਉਹਨਾਂ ਫੜ ਲਈ ਗੱਡੀ।
ਅੱਛਾ,
ਇਸ ਟਾਈਮ ਲੱਖੋ ਕੀ ਥਾਣੇ ਲੈ ਗਏ।
ਲੱਖੋ ਕੇ ਥਾਣੇ।
ਜਿਹੜਾ ਡਰਾਈਵਰ ਸੀ ਉਹ ਵੀ ਫੜਿਆ ਗਿਆ ਜੀ?
ਪਤਾ ਨਹੀਂ ਵੀਰੇ, ਮੈਨੂੰ ਤਾਂ ਫੋਨ ਆਇਆ ਜੀ।
ਕਹਿੰਦੇ ਫੜਿਆ ਗਿਆ ਟਰਾਲਾ ਚਾਲਕ ਤੇ ਲੱਖੋ ਕੇ ਥਾਣੇ ਲੈ ਗਏ ਆ ਗੱਡੀ ਨੂੰ ਵੀ ਤੇ ਡਰਾਈਵਰ ਨੂੰ ਵੀ। ਇਹ ਗੱਲ ਕਹੀ ਜਾ ਰਹੀ ਆ ਉਸੇ ਪਿੰਡ ਦੇ ਨੌਜਵਾਨਾਂ ਦੇ ਵੱਲੋਂ। ਪਰ ਇੱਕ ਸਧਾਰਨ ਪਰਿਵਾਰ ਦਾ ਨੌਜਵਾਨ ਜਿਹੜਾ ਹੱਥੀਂ ਕਿਰਤ ਕਰਕੇ ਆਪਣੀ ਰੋਜ਼ੀ ਰੋਟੀ ਕਮਾ ਰਿਹਾ ਸੀ, ਉਸ ਨੌਜਵਾਨ ਦੇ ਨਾਲ ਇਹ ਹਾਦਸਾ ਵਾਪਰਿਆ ਤੇ ਜਿਹੜੀ ਘਟਨਾ ਇਹ ਸਾਰੀ ਵਾਪਰੀ।
ਇਹਨਾਂ ਕੋਲ ਸਾਰੀ ਰਿਪੋਰਟ ਪਤਾ ਲੱਗਿਆ ਕੁਛ?
ਗੱਡੀ ਦਾ ਨੰਬਰ ਹੈਗਾ PB 5 AJ 2727।
ਫੜੀ ਗਈ ਗੱਡੀ?
ਹਾਂਜੀ, ਹੁਣ ਗੁੱਦਰ ਡੰਡੀ ਮੋੜ ਤੇ ਉੱਥੇ ਗੱਡੀ ਖੜੀ ਹੈ।
ਕਿੱਥੇ ਜਾ ਕੇ ਫੜਿਆ ਉਹਨੂੰ ਜੀ? ਇਸ ਟਾਈਮ ਕਿੱਥੇ ਆ ਉਹ? ਗੱਡੀ ਗੁੱਦਰ ਦੀ ਖੜੀ ਹੈ।
ਹਾਂਜੀ,
ਤੇ ਜਿਹੜਾ ਡਰਾਈਵਰ ਸੀ ਉਹ
ਉਹ ਉੱਥੇ ਲੱਖੋ ਕੇ ਪੁਲਿਸ ਲੈ ਗਈ।
ਲੋਕਾਂ ਨੇ ਫੜਿਆ ਜਾ ਕੇ ਪਿੱਛੇ?
ਹਾਂਜੀ ਹਾਂਜੀ, ਪਿੱਛੇ ਜਾ ਕੇ ਅਸੀਂ ਮੇਰੇ ਗੱਡੀ ਲਾਈ ਜੀ।
ਤੁਸੀਂ ਮਗਰ ਲੱਗੇ ਲਾਈ ਸੀ?
ਹਾਂਜੀ ਹਾਂਜੀ,
ਅੱਛਾ, ਹੁਣ
ਇਹ ਹਾਦਸਾ ਹੋਇਆ ਕਿਵੇਂ?
ਇਹ ਵੀ ਇੱਧਰ ਨੂੰ ਜਾ ਰਿਹਾ ਸੀ, ਟਰਾਲਾ ਹੀ ਪਿੱਛੋਂ ਆ ਰਿਹਾ ਸੀ, ਪਿੱਛੋਂ ਫੇਟ ਹੀ ਵੱਜੀ ਜਾਂਦੀ।
ਨਸ਼ੇ ਵਗੈਰਾ ਦੀ ਹਾਲਤ 'ਚ ਨਹੀਂ ਡਰਾਈਵਰ ਗੱਡੀ ਵਾਲਾ?
ਡਰਾਈਵਰ ਹੈਗਾ ਸੀ ਜੀ ਨਸ਼ੇ ਦੀ ਹਾਲਤ।
ਨਸ਼ੇ ਹਾਲਤ ਸੀ।
ਹਾਂਜੀ, ਆਹ ਦੇ ਫੋਟੋ ਹੈਗੇ।
ਅੱਛਾ, ਫੋਟੋ ਵੀ ਹੈਗੀਆਂ, ਦਿਖਾਇਓ। ਹਾਂ ਬਿਲਕੁਲ ਜੀ, ਇਹ ਗੱਡੀ ਹੈ, ਨੰਬਰ ਆ, ਗੱਡੀ ਜਾ ਰਹੀ ਹੈ, ਤੁਹਾਨੂੰ ਚਾਹੁੰਦੀ ਵਿਖਾ ਦੇ ਬਾਈ ਉਹਨਾਂ ਨੇ ਪਿੱਛਾ ਕੀਤਾ PB 05 AJ
ਆ ਵੀਡੀਓ ਚਲਾ ਦਿਓ,
27 27।
2727। ਵੀਡੀਓ ਦਿਖਾਉਣੇ ਆ ਜਿਵੇਂ ਗੱਡੀ ਦਾ ਇਹਨਾਂ ਨੇ ਪਿੱਛਾ ਕੀਤਾ ਹੈ।
ਸਾਹਮਣੇ ਸਿੱਧਾ ਕਰ ਦਿਆ ਜੀ।
ਆਹ ਪੁਲਿਸ ਲੈ ਗਈ, ਆਹ ਕਨੈਕਟਰ ਹੈ, ਆਹ ਡਰਾਈਵਰ ਹੈ।
ਅੱਛਾ, ਕਨੈਕਟਰ ਆ ਨੰਬਰ ਆ, ਡਰਾਈਵਰ ਤੁਸੀਂ ਦੇਖ ਸਕਦੇ ਹੋ,
ਆ ਕੈਬ ਵਾਲਾ ਜੀ?
ਹਾਂਜੀ, ਕੈਬ ਆ ਕੇ
ਜਿਹੜਾ ਕੈਬ ਵਾਲਾ ਇਹ ਡਰਾਈਵਰ ਹੈ ਤੇ ਲੱਗ ਵੀ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ
ਤੇ ਕਿੱਥੋਂ ਦਾ ਪਤਾ ਨਹੀਂ ਲੱਗਿਆ?
ਪਤਾ ਨਹੀਂ ਲੱਗਾ।
PB 05 2727 number ਹੈ ਗੱਡੀ ਦਾ, ਜਿਹੜੀ ਗੱਡੀ ਨੂੰ ਇਸ ਨੌਜਵਾਨ ਨੂੰ ਫੱਟ ਕਰਕੇ ਇਸ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਕੇ ਇੱਥੋਂ ਚਲੀ ਗਈ ਤੇ ਗੱਡੀ ਨੂੰ ਫੜ ਲਿਆ ਗਿਆ, ਗੱਡੀ ਦਾ ਡਰਾਈਵਰ ਵੀ ਫੜ ਲਿਆ ਗਿਆ। ਆਹ ਗੱਡੀ ਤੁਸੀਂ ਚਲਦੀ ਦੇਖ ਸਕਦੇ ਹੋ ਕਿੰਨੀ ਸਪੀਡ ਤੇ ਭਜਾ ਕੇ ਲਿਜਾ ਰਿਹਾ ਸੀ।
ਗੁਨਾਹ ਮੰਨਿਆ ਉਹਨੇ ਆਪਦਾ ਜੀ?
ਗੁਨਾਹ ਕਨੈਕਟਰ ਮੰਨ ਰਿਹਾ ਸੀ, ਡਰਾਈਵਰ ਨਹੀਂ ਮੰਨ ਰਿਹਾ ਸੀ।
ਅੱਛਾ, ਕਨੈਕਟਰ ਮਾਰ ਰਿਹਾ ਸੀ ਵੀ ਹੋਇਆ ਸਾਡੇ ਕੋਲ।
ਹਾਂਜੀ, ਕਨੈਕਟਰ ਕਹਿ ਰਿਹਾ ਸੀ, ਕਹਿੰਦਾ ਬੰਦਾ ਮਰ ਗਿਆ ਤੇ ਅਸੀਂ ਕਹਿੰਦਾ ਵੀ ਕਹਿੰਦਾ ਬਣਦੇ ਹੀ ਪਏ ਆ।
ਕੀ ਕਹਿ ਰਿਹਾ ਸੀ ਕਨੈਕਟਰ? ਫਿਰ ਭੱਜੇ ਕਾਹਦੀ ਗੱਲੋਂ ਪੁੱਛਿਆ ਨਹੀਂ ਤੁਸੀਂ?
ਪੁੱਛਿਆ ਸੀ, ਕਹਿੰਦੇ ਡਰਾਈਵਰ ਕਹਿੰਦਾ ਸਾਨੂੰ ਪਤਾ ਹੀ ਨਹੀਂ ਚੱਲਿਆ।
ਇੰਨੇ ਰੱਜੇ ਹੋਇਆ ਸੀ? ਹਾਂਜੀ।
ਬਿਲਕੁਲ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਨੇ। ਨੌਜਵਾਨ ਦੀ ਮੌਤ ਹੋ ਗਈ। ਗੋਲੂ ਕਾ ਮੋੜ
ਹਾਲਾਂਕਿ ਕੰਟਰੋਵਰਸੀ ਇਹ ਹੈ ਕਿ ਜੋ ਟਰੱਕ ਤੇ ਕਲੀਨਰ ਹੁੰਦਾ ਹੈ, ਕਲੀਨਰ ਕਹਿ ਰਿਹਾ ਹੈ ਕਿ ਹਾਂ, ਇਹਦੇ ਤੇ ਐਕਸੀਡੈਂਟ ਹੋਇਆ, ਸਾਡੇ ਤੇ ਐਕਸੀਡੈਂਟ ਹੋਇਆ ਤੇ ਨੌਜਵਾਨ ਥੱਲੇ ਆਇਆ, ਪਰ ਜੋ ਡਰਾਈਵਰ ਹੈ
ਟਿੱਕੀ ਦੀ ਰੇਹੜੀ ਲਾਉਂਦਾ ਸੀ। ਬਹੁਤ ਇਸ ਨੌਜਵਾਨ ਦੀ ਟਿੱਕੀ ਮੰਨੀ ਜਾ ਰਹੀ ਸੀ। ਬਹੁਤ ਸਾਰੇ ਲੋਕ ਸ਼ਾਮ ਨੂੰ ਟਿੱਕੀ ਖਾਣ ਲਈ ਜਾਂਦੇ ਸੀ ਤੇ ਮੋਟਰਸਾਈਕਲ ਤੇ ਪਿੰਡੀ ਵਾਲੇ ਪਾਸੇ ਗੋਲੂ ਕਾ ਮੋੜ ਤੋਂ ਆ ਰਿਹਾ ਸੀ, ਪਰ ਇਸ ਜਗ੍ਹਾ ਤੇ ਕੀ ਪਤਾ ਸੀ ਸਦਾ ਲਈ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਏਗਾ।
ਲੋਕਾਂ ਦੇ ਗੱਡੀ ਵਾਲਾ ਜਾ ਕੇ ਰੋਕੇ ਸੀ,
ਛੋਟੇ ਛੋਟੇ ਬੱਚੇ ਆ ਬਾਈ ਦੇ ਤੇ ਕਾਫੀ ਮਿਲਣਸਾਰ ਇਹ ਨੌਜਵਾਨ ਸੀ। ਜੇ ਤੁਸੀਂ ਕਦੇ ਗੋਲੂ ਕਾ ਮੋੜ ਆਏ ਹੋ ਤਾਂ ਇਸ ਨੌਜਵਾਨ ਦੀ ਟਿੱਕੀ ਜ਼ਰੂਰ ਖਾਧੀ ਹੋਣੀ ਹੈ। ਟਿੱਕੀ ਦੇ ਨਾਂ ਨਾਲ ਮਸ਼ਹੂਰ ਸੀ। ਬਲਵਿੰਦਰ ਸਿੰਘ ਤੋਤਾ ਨਾਮ ਸੀ ਨੌਜਵਾਨ ਦਾ। ਤੋਤੇ ਦੇ ਨਾਮ ਨਾਲ ਕਿਹਾ ਜਾਂਦਾ ਸੀ। ਪਿੰਡ ਸੈਦੇ ਕਮੋਨ ਦਾ ਵਸੀਕ ਹੈ ਤੇ ਜਿਸ ਕਰਕੇ ਹੁਣ ਪਰਿਵਾਰਕ ਮੈਂਬਰ ਵਰਲਾਪ ਕਰਦੇ ਜ਼ਰੂਰ ਤੁਹਾਨੂੰ ਤਸਵੀਰਾਂ ਦਿਖਾਈ ਦੇ ਰਹੇ ਆ।
ਗੋਲੂ ਕੇ ਮੋੜ ਤੇ ਬਲਵਿੰਦਰ ਸਿੰਘ ਉਹਨਾਂ ਦੇ ਦਹੀਂ ਭੱਲੇ ਖਾਂਦੇ,
ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਸੜਕ ਸੁਰੱਖਿਆ ਫੋਰਸ ਦੀ ਟੀਮ ਜ਼ਰੂਰ ਇੱਥੇ ਪਹੁੰਚੀ ਹੋਈ ਹੈ, ਪਰ ਫਿਲਹਾਲ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਅਸੀਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ। ਨੌਜਵਾਨ ਦੀ ਪਛਾਣ ਵੀ ਹੋ ਚੁੱਕੀ ਹੈ, ਪਰ ਬੜੀ ਮੰਦਭਾਗੀ ਘਟਨਾ ਜਿਹੜੀ ਹੈ ਇਹ ਵਾਪਰੀ ਹੈਗੀ ਆ। ਗੋਲੂ ਕਾ ਮੋੜ ਪਿੰਡੀ ਦੇ ਵਿਚਾਲੇ ਬਜ਼ਾਜ ਢਾਬੇ ਤੋਂ ਅੱਗੇ, ਜਿੱਥੇ ਘੁਮਿਆਰਾਂ ਦੇ ਘਰ ਨੇ, ਉਹਦੇ ਸਾਹਮਣੇ ਇਹ ਘਟਨਾ ਵਾਪਰੀ ਹੈ। ਸੜਕ ਤੇ ਜਾ ਰਹੇ ਨੌਜਵਾਨ ਨੂੰ ਟਰੱਕ ਚਾਲਕ ਫੇਟ ਮਾਰ ਕੇ ਅੱਗੇ ਨਿਕਲ ਜਾਂਦਾ, ਪਰ ਟਰਾਲਾ ਜਿਹੜਾ ਹੈ ਉਹ ਵੀ ਫੜ ਲਿਆ ਗਿਆ, ਡਰਾਈਵਰ ਵੀ ਫੜ ਲਿਆ ਗਿਆ। ਤਸਵੀਰਾਂ ਅਸੀਂ ਤੁਹਾਨੂੰ ਪਹਿਲਾਂ ਹੀ ਦਿਖਾ ਚੁੱਕੇ ਹਾਂ, ਜਿਨ੍ਹਾਂ ਨੌਜਵਾਨਾਂ ਨੇ ਪਿੱਛਾ ਫੜ ਕੇ ਕਰਕੇ ਉਸ ਡਰਾਈਵਰ ਨੂੰ, ਟਰਾਲੇ ਨੂੰ ਫੜਿਆ, ਪਰ ਬੜੀ ਮੰਦਭਾਗੀ ਘਟਨਾ ਹੈ। ਗੋਲੂ ਕਾ ਮੋੜ ਦੇ ਸਾਬਕਾ ਸਰਪੰਚ ਤਿਲਕ ਰਾਜ ਹੋਰਾਂ ਦਾ ਭਾਂਜਾ ਦੱਸਿਆ ਜਾ ਰਿਹਾ ਹੈ ਬਲਵਿੰਦਰ ਕੁਮਾਰ ਤਿਲਕ ਰਾਜ, ਸਾਬਕਾ ਸਰਪੰਚ ਗੋਲੂ ਕਾ ਮੋੜ ਦੇ ਸਾਬਕਾ ਸਰਪੰਚ, ਉਹਨਾਂ ਦਾ ਭਾਂਜਾ ਦੱਸਿਆ ਜਾ ਰਿਹਾ ਬਲਵਿੰਦਰ ਸਿੰਘ ਤੋਤਾ। ਤੋਤੇ ਨਾਮ ਤੇ ਮਸ਼ਹੂਰ ਸੀ ਬਲਵਿੰਦਰ ਸਿੰਘ, ਤੇ ਜਿਹੜਾ ਗੋਲੂ ਕਾ ਅੱਡੇ ਤੇ ਕੰਮ ਕਰਦਾ ਸੀ ਤੇ ਜਿਸ ਦਾ ਆਪਦਾ ਸਟਾਲ ਸੀ, ਆਪਣੀ ਸ਼ੌਪ ਸੀ। ਟਿੱਕੀ ਬੜੀ ਮਸ਼ਹੂਰ ਸੀ ਬਾਈ ਦੀ, ਪਰ ਉਹ ਟਿੱਕੀ ਵਾਲਾ ਮਿਠਾਸ ਹੁਣ ਲੋਕਾਂ ਨੂੰ ਨਹੀਂ ਮਿਲੂਗਾ, ਕਿਉਂਕਿ ਤੋਤਾ ਸਦਾ ਲਈ ਇੱਕ ਸੜਕ ਹਾਦਸੇ ਦੇ ਦੌਰਾਨ ਪਰਿਵਾਰ ਨੂੰ ਅਲਵਿਦਾ ਕਹਿ ਗਿਆ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾ ਰਹੇ ਹੈਗੇ ਆ। ਪਰਿਵਾਰਕ ਮੈਂਬਰ ਵਰਲਾਪ ਕਰਦੇ ਤੁਹਾਨੂੰ ਜ਼ਰੂਰ ਦਿਖਾਈ ਦੇ ਰਹੇ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਨਾ ਦੇਖਣ ਯੋਗ ਮਾਹੌਲ ਹੈ, ਨਾ ਦਿਖਾਣ ਯੋਗ ਮਾਹੌਲ ਹੈ। ਸਰੀਰ ਹੀ ਇਸ ਹਿਸਾਬ ਨਾਲ ਚਕਨਾਚੂਰ ਹੋ ਚੁੱਕਿਆ ਹੈ। ਸੜਕ ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਜ਼ਰੂਰ ਪਹੁੰਚ ਗਈ, ਰਾਹੀਗੀਰਾਂ ਨੂੰ ਕੋਈ ਦਿੱਕਤ ਨਾ ਆਵੇ। ਤੁਸੀਂ ਦੇਖ ਸਕਦੇ ਹੋ, ਜਦੋਂ ਹੀ ਪਰਿਵਾਰਕਾਂ ਪਤਾ ਚੱਲਦਾ ਹੈਗਾ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚ ਗਏ। ਸੜਕ ਦੇ ਦੋਨਾਂ ਪਾਸੇ ਟ੍ਰੈਫਿਕ ਵੀ ਜਾਮ ਹੋ ਗਿਆ। ਇਸ ਟ੍ਰੈਫਿਕ ਨੂੰ, ਵਿਵਸਥਾ ਨੂੰ ਸਹੀ ਚਲਾਉਣ ਦੇ ਲਈ ਸੜਕ ਸੁਰੱਖਿਆ ਫੋਰਸ ਤੇ ਪੰਜਾਬ ਪੁਲਿਸ ਦੇ ਨੌਜਵਾਨ ਜ਼ਰੂਰ ਲੱਗ ਚੁੱਕੇ ਆ। ਗੋਲੂ ਕਾ ਮੋੜ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਇੱਕ ਵਾਰ ਫਿਰ ਬੰਦੇ ਖਾਣੀ ਸੜਕ ਨੇ ਇੱਕ ਨੌਜਵਾਨ ਨੂੰ ਨਿਗਲ ਰਿਹਾ। ਇਸ ਬੰਦੇ ਖਾਣੀ ਸੜਕ ਨੇ ਇੱਕ ਨੌਜਵਾਨ ਨੂੰ
ਨੇੜੇ ਜਾ ਕੇ ਉਹਨਾਂ ਨੇ
ਸਦਾ ਲਈ ਮੌਤ ਦੇ ਘਾਟ ਉਤਾਰ ਦਿੱਤਾ। ਤੇ ਇਸ ਸੜਕ ਤੇ ਇੱਕ ਵਾਰ ਫਿਰ ਹਾਦਸੇ ਦੇ ਦੌਰਾਨ ਇੱਕ ਨੌਜਵਾਨ ਆਪਣੇ ਹੱਸਦੇ ਵਸਦੇ ਪਰਿਵਾਰ ਨੂੰ ਛੱਡ ਕੇ ਸਦਾ ਲਈ ਅਲਵਿਦਾ ਹੋ ਗਿਆ। ਬੜੀ ਮੰਦਭਾਗੀ ਖਬਰ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਗੋਲੂ ਕਾ ਮੋੜ ਦੀਆਂ ਤਸਵੀਰਾਂ ਨੇ ਜਿੱਥੇ ਇਹ ਘਟਨਾ ਵਾਪਰੀ ਆ। ਗੋਲੂ ਕਾ ਮੋੜ ਪਿੰਡੀ ਦੇ ਵਿਚਾਲੇ ਇਹ ਦੁਰਘਟਨਾ ਹੋਈ ਆ, ਇਹ ਹਾਦਸਾ ਵਾਪਰਿਆ, ਜਿੱਥੇ ਬਲਵਿੰਦਰ ਸਿੰਘ ਤੋਤਾ ਨਾਮਕ ਨੌਜਵਾਨ ਪਿੰਡ ਸੈਦੇ ਕੇ ਮੋਹਨ, ਜੋ ਗੋਲੂ ਕਾ ਮੋੜ ਸ਼ੌਪ ਕਰਦਾ ਸੀ, ਜਿਸ ਦਾ ਹਲਵਾਈ ਦਾ ਕੰਮ ਸੀ, ਟਿੱਕੀਆਂ ਦਾ ਕੰਮ ਸੀ ਤੇ ਕਾਫੀ ਨਾਮ ਮਸ਼ਹੂਰ ਸੀ ਬਾਈ ਦਾ ਟਿੱਕੀ ਪੱਲੇ ਦੇ ਵਿੱਚ। ਸ਼ਾਮ ਨੂੰ ਇਸ ਦੀ ਰੇਹੜੀ ਤੇ ਰੌਣਕਾਂ ਲੱਗੀਆਂ ਹੁੰਦੀਆਂ ਸੀ, ਪਰ ਉਹ ਨੌਜਵਾਨ ਸੜਕ ਹਾਦਸੇ ਦੇ ਦੌਰਾਨ ਅੱਜ ਸਦਾ ਲਈ ਚਲਾ ਗਿਆ। ਸਦਾ ਦੇ ਲਈ ਉਸ ਨੌਜਵਾਨ ਨੂੰ ਟਰੱਕ ਚਾਲਕ ਕੁਚਲ ਕੇ ਚਲਾ ਗਿਆ, ਆਪਦੇ ਹੱਸਦੇ ਵਸਦੇ ਪਰਿਵਾਰ ਨੂੰ ਛੱਡ ਕੇ ਚਲਾ ਗਿਆ। ਤਸਵੀਰਾਂ ਜਿਹੜੀਆਂ ਅਸੀਂ ਉਹ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹੈਗੇ ਆ, ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਹਾਦਸਾ ਵਾਪਰਿਆ ਹੈਗਾ ਪਿੰਡ ਪਿੰਡੀ ਦੇ ਲਾਗੇ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ। ਪਰਿਵਾਰਕ ਮੈਂਬਰ ਵਰਲਾਪ ਕਰਦੇ ਜ਼ਰੂਰ ਦਿਖਾਈ ਦੇ ਰਹੇ ਆ। ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ। ਇੱਕ ਵਾਰ ਫਿਰ ਬੰਦੇ ਖਾਨੀ ਸੜਕ ਨੇ ਇੱਕ ਨੌਜਵਾਨ ਨੂੰ ਫਿਰ ਨਿਗਲ ਰਿਹਾ। ਫਿਰੋਜ਼ਪੁਰ ਫਾਜ਼ਿਲਕਾ ਰੋਡ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੰਨਾ ਭਿਆਨਕ ਹਾਦਸਾ ਕਿ ਹਾਦਸਾ ਹੁੰਦੇ ਸਾਰ ਹੀ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਨੌਜਵਾਨ ਨੂੰ ਕੁਚਲਣ ਵਾਲਾ ਟਰੱਕ ਡਰਾਈਵਰ ਤੇ ਟਰੱਕ ਗ੍ਰਿਫਤਾਰ ਕਰ ਲਏ ਗਏ ਆ, ਇਹ ਗੱਲ ਦੱਸੀ ਜਾ ਰਹੀ ਹੈ। ਲਾਈਵ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਉਹ ਸਾਂਝੀਆਂ ਕਰ ਰਹੇ ਹੈਗੇ ਆ।